ਕੱਢੋ ਭਾਜੀ ਆ ਕਰੋ ਗਾ ਆ ਕਰੋ ਪਛਾਂ ਮੇਰਾ ਵੀਰ ਮੇਰਾ ਵੀਰ ਕਰੋ ਪਛਾਂ ਐਦਾਂ ਨਹੀਂ ਇਹਦੇ ਗਲਤ ਹੋ ਜਾਂਦੇ ਆਪਾਂ ਜਾਣ ਦੋ ਜਾਣ ਦੋ ਭਾਜੀ ਓ ਓ ਨਹੀਂ ਨਹੀਂ ਖਲੋਇਆ ਗੱਲ ਸੁਣੋ ਓਏ ਇੱਕ ਮਿੰਟ ਕੁਲਦੀਪ ਜਦੋਂ ਉਹ ਕੱਢੇ ਆ ਨਾ ਉਹ ਪਿਆਰ ਨਾਲ ਡੇ ਆ ਨਾ ਜਾਣ ਦੋ ਭਾਜੀ ਜਾਣ ਦੋ ਓਏ ਉਹਨੂੰ ਇਹ ਉਹਨੂੰ ਆ ਕੀ ਕਰਨ ਡਿਆ ਸ਼ਦਾਈਆ ਆਹੋ
ਹਾਂ। ਡੇਢ ਗਿਰੇ
ਜਿਹੜਾ 20 20 ਮਿੰਟ ਲਾਈਨ 'ਚ ਲੱਗੇ ਯਾਰ
ਆ ਕਰੋ ਭਾਜੀ ਵੀਰ ਜੀ ਆ ਕਰੋ
बैलेंस नहीं रखेंगे उसमें टाइम लगना ही है।
ਜਦੋਂ ਜਾਮ ਲੱਗ ਗਿਆ ਫੇਰ ਕਾਹਦਾ
ਹੱਥ ਜੋੜ ਆ ਮੈਨੇਜਰ ਸਾਹਿਬ ਕਰੋ ਹਾਂ ਆ ਕਰੋ
वो यहाँ पे
ਮੈਂ ਵੀ ਇਹ ਵੀ ਕਰਾਉਣਾ
ਹੈ ਨਹੀਂ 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 ਮੈਂ ਮੈਂ ਤਾਂ ਲੰਘ ਗਿਆ ਵਾਂ ਮੈਂ ਤਾਂ ਉਹ ਵੀ ਮੇਰੀ ਗੱਡੀ ਤੇ ਉਹ ਖਲੋਤੀ ਆ ਪਰ ਟਾਈਮ ਬੜਾ ਖਰਾਬ ਹੁੰਦਾ ਭਾਜੀ ਉਹ ਭਾਜੀ ਵੀਆਈਪੀ ਦੀ ਤੁਸੀਂ ਮੰਨਿਆ ਕਰੋ ਗੱਲ ਤੇ ਮੰਨਿਆ ਕਰੋ ਉਹ ਨਹੀਂ ਵੀਆਈਪੀ ਦੀ ਨੀ ਗੱਲ ਓ ਯਾਰ ਕਿਉਂ ਨਹੀਂ
ਮੈਂ ਕਰਾਉਣਾ ਜਾ ਕੇ ਮੈਂ ਕਰਾਉਣਾ
चलो चलो चलो।
ਭਾਜੀ ਕਿਉਂ ਨਹੀਂ ਤੁਸੀਂ ਟਾਈਮ ਦੀ ਕਦਰ ਕਰਦੇ ਯਾਰ ਉਹ ਯਾਰ ਭਰਾ ਤੇ ਹੈਗੇ ਆਪਾਂ ਤੇ ਪੰਜਾਬੀ ਭਰਾ ਵਾਂ ਕਿਹੜਾ ਪਿੰਡ ਤੇਰਾ ਕਿਹੜਾ ਵਾ ਗੁਰਦਾਸਪੁਰ ਦਾ ਵਾ ਆਹ ਕੰਮ ਚੰਗਾ ਵਾ ਜੇ ਤੂੰ ਆਖਦੇ ਚੰਗਾ ਵਾ ਆਰੇ ਚੰਗਾ ਵਾ ਹੈਂ?
ਵੀ ਭਰਾ ਮੇਰਾ ਛੱਡ ਐ ਮੈਂ ਤਾਂ ਇਹ ਆ ਬਸ ਛੱਡ ਮੈਂ ਗੁਰਦਾਸਪੁਰ ਦਾ ਵੀਰ ਮੈਂ ਹਾਂਜੀ ਹਾਂਜੀ ਉਹ ਕੀ ਕਰੀਏ ਯਾਰ ਚਲੋ ਕੋਈ ਨਹੀਂ ਯਾਰ
ਮੈਂ ਆਪ ਜਾ ਕੇ ਕਰਾਉਣਾ
ਉਹ ਨਹੀਂ ਨਹੀਂ ਮੇਰੀ ਗੱਡੀ ਦਾ ਮੈਨੇਜਰ ਸਾਹਿਬ ਆ, ਉਹ ਖੜੀ ਆ ਮੈਂ ਤਾਂ ਨਿਕਲ ਗਿਆ ਵਾਂ
ਆ ਜਾ ਫਿਰ ਆ ਜਾ ਐਵੇਂ ਕਰੀ ਆ ਯਾਰ ਇੱਧਰ ਆ ਯਾਰ ਛੱਡ ਯਾਰ ਬਰਾ ਭਰਾਵਾਂਗੇ ਯਾਰ ਇਹਨੂੰ ਛੱਡ ਪਹਿਲਾਂ ਇਹਨੂੰ ਛੱਡ ਦੇ ਛੱਡ ਨਹੀਂ ਮੈਂ ਮੈਂ ਕੱਢ ਯਾਰ ਕੱਢ ਸਵੇਰੇ
ਉਹ ਨਹੀਂ ਨਹੀਂ। ਉਹ ਇਧਰ ਆ ਆ ਉਰੇ ਨਾਲ ਤੇ ਆ ਤੂੰ ਮੇਰਾ ਭਰਾ ਵਾ ਇਧਰ ਆ ਫਿਰ ਕਢਾਓ ਉਹ ਆ
ਇਹਨਾਂ ਦੀ ਵੀਡੀਓ ਬਣਾ ਤੇ ਇਹਨਾਂ ਦਾ ਪਹਿਲਾਂ
ਕਰ
ਕਢਾਓ ਕੀ ਹੋਇਆ ਭਾਜੀ ਪੰਜਾ- ਪੰਜਾਬੀ ਜੇ ਤੁਸੀਂ
ਫੈਂਟਾ ਲਾਈਏ ਸਵੇਰੇ ਕਰਾਂ
ਨਹੀਂ ਓਏ ਆ ਜਾ ਓਏ ਆ ਜਾ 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 ਇੱਧਰ ਆ ਜਾ ਇੱਧਰ ਆ ਛੱਡ ਹੀ ਖੜਾ ਯਾਰ ਭਈਆਂ ਹੀ ਕਰੇ ਛੱਡ ਛੱਡ ਭਰਾ ਛੱਡ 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 ਯਾਰ ਛੱਡ ਛੱਡ ਭਰਾ ਮੇਰਾ ਮੈਂ ਤੇ ਫਿਰ ਉਹੀ ਗੱਲ ਨਹੀਂ ਮੈਂ ਭਾਜੀ ਅਸੀਂ ਕੰਮ ਕਰਦੇ ਪਏ ਸਾਡੀ ਮਜਬੂਰੀ ਸਮਝ ਅਸੀਂ ਭਰਾਵਾ ਘਰੋਂ ਹਾਂਜੀ ਹਾਂਜੀ
ਆਪਾਂ ਭਰਾ ਵਾਂ ਨਾ ਭਰਾ ਵਾਂ ਨਾ ਇਹ ਭਈਆ ਵਾ ਇਹ ਭਈਏ ਆ। ਨਹੀਂ ਭਾਜੀ ਫਿਰ ਆਹ ਗੱਲ ਗਲਤ ਜੀ ਆਹ ਤੇ ਫਿਰ ਮਜਬੂਰੀ ਹੈਗੀ ਆ। ਮੰਗੋ ਯਾਰ ਉਹ ਭਾਜੀ ਤੁਸੀਂ ਉਹ ਤੁਸੀਂ ਸਗੋਂ ਸਾਥ ਦਿਓ ਉਹ ਗੁਰੂਆ ਤੁਸੀਂ ਸਾਥ ਦਿਓ ਹੈਂ?
ਭਰਾ ਮੇਰੇ ਮੈਂ ਤੇ ਸਾਥ ਦੇਵਾਂਗੇ ਸਾਥ ਦੇਵਾਂਗੇ ਦੋਹੇ ਠਹਿਰ ਤੇ ਸਾਥ ਦੇਵਾਂਗੇ ਇਹ ਤੇਰਾ ਭਾਜੀ ਅਸੀਂ ਨਵੇਂ ਨਵੇਂ ਸਾਥ ਦੇਵਾਂਗੇ ਪੱਕਾ
ਇਹਨਾਂ ਨੂੰ ਇੱਥੇ
ਉਹ ਚੱਲ ਕੋਈ ਨਹੀਂ ਆ
ਆਹੋ ਛੱਡ ਖੈਰ ਆ ਜਾ ਯਾਰ ਛੱਡ ਯਾਰ
चलो।
ਉਹ ਕੀ ਯਾਰ।
ਚੱਲ ਆਇਆ ਜਾ
ਆਹ ਆਈ ਯਾਰ।